ਮੁੱਖ ਮੰਤਰੀ ਭਗਵੰਤ ਮਾਨ ਆਪਣੀ ਤਿਆਰ ਕੀਤੀ ਸਿਆਸੀ ਪਿੱਚ ਤੋਂ ਥਿੜਕਦੇ ਹੋਏ ਨਜ਼ਰ ਆ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦੀ ਪਾਰਟੀ ਨੇ ਤੈਅ ਕੀਤਾ ਸੀ ਕਿ ਇਹਨਾਂ ਚੋਣਾਂ ਨੂੰ ਸੰਗਰੂਰ ਦੇ ਵਿੱਚ ਸੁਖਪਾਲ ਖਹਿਰਾ ਵਰਸਜ ਭਗਵੰਤ ਮਾਨ ਨਹੀਂ ਬਣਨ ਦਿੱਤਾ ਜਾਵੇਗਾ, ਪਰ ਹੁਣ ਇਸ ਗੱਲ ਤੋਂ ਆਪ ਹੀ ਥਿੜਕਦੇ ਹੋਏ ਨਜ਼ਰ ਆਉਂਦੇ ਨੇ। ਕੀ ਕਹਾਣੀ ਹੈ, ਕੀ ਮਾਜਰਾ ਹੈ, ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਘੇਰਾ ਪਾਇਆ ਗਿਆ, ਤਿੱਖੇ ਨਿਸ਼ਾਨੇ ਵਿੰਨੇ ਗਏ ਨੇ। ਆਪਣੀ ਪੋਸਟ ਦੇ ਵਿੱਚ ਉਹਨਾਂ ਨੇ ਕਈ ਗੱਲਾਂ ਕਹਿ ਦਿੱਤੀਆਂ, ਅਜਿਹੀਆਂ ਗੱਲਾਂ ਕਹਿ ਦਿੱਤੀਆਂ ਜੋ ਕਿ ਸੁਖਪਾਲ ਖਹਿਰਾ ਨੂੰ ਜ਼ਰੂਰ ਚੁਭਣਗੀਆਂ। ਆਖਿਰਕਾਰ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਥਿੜਕੇ ਨੇ, ਇਹਦਾ ਜਵਾਬ ਮੈਂ ਤੁਹਾਨੂੰ ਇਹ ਪੋਸਟ ਪੜ੍ਹਨ ਤੋਂ ਬਾਅਦ ਦਿੰਦਾ ਹਾਂ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਪੋਸਟ 'ਚ ਲਿਖਿਆ ਆ, ਜਿਸ ਬੰਦੇ ਨੂੰ ਸੰਗਰੂਰ ਦੇ 10 ਪਿੰਡਾਂ ਦੇ ਨਾਂ ਵੀ ਚੇਤੇ ਨਹੀਂ, ਨਾ ਉਸ ਤੋਂ ਲਿਖਤੀ ਪੜ੍ਹੇ ਜਾਣੇ, ਉਹ ਸੰਗਰੂਰ ਤੋਂ ਦਾਅਵੇਦਾਰੀ ਠੋਕ ਰਿਹਾ ਹੈ। ਪਹਿਲਾਂ ਵੀ ਬਠਿੰਡੇ ਵਾਲਿਆਂ ਤੋਂ ਨਜ਼ਾਰਾ ਦੇਖ ਚੁੱਕੇ ਨੇ, ਐਤਕੀਂ ਸੰਗਰੂਰ ਵਾਲੇ ਦਿਖਾਉਣਗੇ। ਤਾਂ ਤੁਸੀਂ ਸੁਣ ਹੀ ਲਿਆ ਕਿ ਕਿਸ ਤਰ੍ਹਾਂ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਖਹਿਰਾ ਨੂੰ ਛੇੜਿਆ। ਆਖਿਰਕਾਰ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਆਪਣੀ ਸਿਆਸੀ ਪਿੱਚ ਤੋਂ ਥਿੜਕ ਗਏ ਨੇ, ਕਿਉਂ ਉਸ ਲਾਈਨ ਤੋਂ ਜਿਹੜਾ ਪਾਸੇ ਹਟ ਗਏ ਨੇ ਜਿਹੜੀ ਉਹਨਾਂ ਨੇ ਖਿੱਚੀ ਸੀ? ਦਰਅਸਲ ਆਮ ਆਦਮੀ ਪਾਰਟੀ ਦੀ ਅੰਦਰੂਨੀ ਤੌਰ ਦੇ ਉੱਤੇ ਰਣਨੀਤੀ ਹੈ ਕਿ ਸੰਗਰੂਰ ਵਾਲੀ ਚੋਣ ਨੂੰ ਜਿਹੜਾ ਉਹ ਸੁਖਪਾਲ ਖਹਿਰਾ ਵਰਸਸ ਮੀਤ ਹੇਰ ਬਣਾਉਣਾ ਹੈ, ਨਾ ਕਿ ਸੁਖਪਾਲ ਖਹਿਰਾ ਵਰਸਸ ਭਗਵੰਤ ਮਾਨ, ਕਿਉਂਕਿ ਕਾਂਗਰਸ ਪਾਰਟੀ ਅਤੇ ਸੁਖਪਾਲ ਖਹਿਰਾ ਲਗਾਤਾਰ ਇਹ ਕੋਸ਼ਿਸ਼ ਕਰ ਰਿਹਾ ਹੈ ਕਿ ਇਹ ਚੋਣ ਜਿਹੜੀ ਹੈ ਉਹ ਖਹਿਰਾ ਵਰਸਸ ਭਗਵੰਤ ਮਾਨ ਹੋਵੇ ਅਤੇ ਆਮ ਆਦਮੀ ਪਾਰਟੀ ਨੇ ਇਸ ਚੀਜ਼ ਨੂੰ ਲੈ ਕੇ ਰਣਨੀਤੀ ਬਣਾਈ। ਤੁਸੀਂ ਵੇਖਿਆ ਹੋਣਾ ਕਿ ਜਿਹੜਾ ਉਹ ਬਰਨਾਲਾ ਦੇ ਵਿੱਚ ਇੱਕ ਰੈਲੀ ਕੀਤੀ ਗਈ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਆਏ ਮੀਤ ਹੇਰ ਦੇ ਹੱਕ ਦੇ ਵਿੱਚ। ਉੱਥੇ ਇੱਕ ਵੀ ਸਿੰਗਲ ਸ਼ਬਦ, ਇੱਕ ਕਹਿਰਾ ਸ਼ਬਦ ਵੀ ਖਹਿਰਾ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਮੂੰਹ ਚੋਂ ਨਹੀਂ ਸੁਣਨ ਨੂੰ ਮਿਲਿਆ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਆਪਣੀਆਂ ਉਪਲਬਧੀਆਂ ਗਿਣਾਈਆਂ, ਵਿਰੋਧੀਆਂ ਨੂੰ ਉਰਲੇ ਪਰਲੇ ਪਾਸਿਓਂ ਫੜਿਆ ਤੇ ਜਾਂਦੇ ਬਣੇ। ਪਰ ਹੁਣ ਆਖਿਰਕਾਰ ਕੀ ਹੋਇਆ? ਕਈ ਲੋਕ ਤਾਂ ਕਈ ਗੱਲਾਂ ਕਰਦੇ ਆ, ਖੈਰ ਮੈਂ ਉਹਨਾਂ ਗੱਲਾਂ 'ਚ ਨਹੀਂ ਜਾਣਾ। ਉਹ ਗੱਲਾਂ ਜਿਹੜੀਆਂ ਨੇ ਉਹ ਉਸ ਪੱਧਰ ਦੀਆਂ ਨਹੀਂ, ਬਲੋ ਦਾ ਬੈਲਟ ਹੁੰਦੀਆਂ ਨੇ, ਉਹ ਚੰਗੀਆਂ ਨਹੀਂ ਲੱਗਦੀਆਂ। ਪਰ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਥਿੜਕ ਗਏ, ਕਿਉਂ ਇਹ ਚਰਚਾ ਉਹਨਾਂ ਨੂੰ ਖਹਿਰੇ ਨੂੰ ਚੁੰਡੀ ਵੱਢਣੀ ਪੈ ਗਈ ਸਿਆਸੀ ਤੌਰ ਤੇ, ਇਹ ਇੱਕ ਅਹਿਮ ਗੱਲ। ਹੁਣ ਖਹਿਰੇ ਦੇ ਜਵਾਬ ਦੀ ਉਡੀਕ ਕੀਤੀ ਜਾ ਰਹੀ ਹੈ ਕਿ ਖਹਿਰਾ ਕਦੋਂ ਮੁੱਖ ਮੰਤਰੀ ਦੀ ਇਸ ਪੋਸਟ ਦਾ ਜਵਾਬ ਦਿੰਦੇ ਆ ਤੇ ਕੀ ਕਹਿੰਦੇ ਆ, ਇਹ ਹੁਣ ਵੇਖਣ ਵਾਲੀ ਗੱਲ ਰਹੇਗੀ।